ਲਓ ਵੀ ਦੋਸਤੋ, ਜਿਹੜੇ ਵੀ nilli_ravi ਬੂਰੀ ਰੱਖਣ ਦੇ ਸ਼ੌਕੀਨ ਆ, ਉਹਨਾਂ ਵਾਸਤੇ ਬਹੁਤ ਹੀ ਚੰਗਾ ਦੋਸਤੋ ਨਗੀਨਾ ਲੈ ਕੇ ਆਏ nilli_ravi ਨਸਲ ਦਾ। ਉਮਰੋਂ ਦੋਸਤੋ ਕੱਟੀ ਇਹ 10-11 ਮਹੀਨਿਆਂ ਦੀ ਆ, ਬੜੀ ਸੰਭੀ ਪਲੀ ਕੱਟੀ ਆ ਦੋਸਤੋ। ਬਾਕੀ ਫੇਸ ਕੁਆਲਿਟੀ ਚੈੱਕ ਕਰੋ, ਮਣਕਣੀ ਅੱਖ ਤੇ ਬੱਗੀ ਮੁੱਛ ਦੇ ਵਿੱਚ ਆ। ਜ਼ਬਾਨ ਦੋਸਤੋ ਜਿਹੜੀ ਗੁਲਾਬੀ ਹੋਊਗੀ। ਬਾਕੀ ਦੋਸਤੋ ਕੱਟੀ ਦੀ ਬਿਊਟੀ, ਕਲਰ, ਪਿੱਠ ਪੁੜਾ ਚੈੱਕ ਕਰੋ, ਬਿਲਕੁਲ ਜਿਹੜੀ ਜਾਇਜ਼ ਜੀ ਮਾਰਕਿੰਗ ਦੇ ਵਿੱਚ ਦੋਸਤੋ ਇਹ ਕੱਟੀ ਆ। ਚਾਰੇ ਪੈਰਾਂ ਦੇ ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ। ਬਾਕੀ ਦੋਸਤੋ ਸੂ ਦੇ ਉੱਪਰ ਜਿਹੜਾ ਤੁਹਾਨੂੰ ਨਿਸ਼ਾਨ ਮਿਲ ਜੂਗਾ। ਜੇ ਝੋਲੀ ਦੀ ਗੱਲ ਕਰਦੇ ਆ, ਮੋਟਾ ਵਿੱਥੀ ਦੇ ਉੱਪਰ ਦੋਸਤੋ ਜਿਹੜੇ ਥਣ ਲੱਗੇ ਆ, ਬਿਲਕੁਲ ਜਿਹੜੀ ਸਾਫ਼ ਸੁਥਰੀ ਝੋਲੀ ਆ। ਬਾਕੀ ਦੋਸਤੋ ਚਾਰੇ ਪੈਰ ਤੁਸੀਂ ਦੇਖ ਸਕਦੇ ਆ, ਪ੍ਰੋਪਰ ਜਿਹੜੀ ਮਾਰਕਿੰਗ ਦੇ ਵਿੱਚ ਦੋਸਤੋ ਇਹ ਕੱਟੀ ਆ। ਸੰਭੀ ਪਲੀ ਦੋਸਤੋ ਚੰਗੀ ਆ। ਤੋਰੇ ਤਾਰੇ ਦੀ ਕੱਟੀ ਜਿਹੜੀ ਇਹ ਬਿਲਕੁਲ ਦੋਸਤੋ ਸਾਫ਼ ਸੁਥਰੀ ਹੋਊਗੀ। ਜੇ ਮੇਰਾ ਵੀਰ ਕੋਈ ਚਾਹਵਾਨ ਹੋਵੇ ਇਹ ਕੱਟੀ ਨੂੰ ਖਰੀਦਣ ਦਾ, ਸਕਰੀਨ ਦੇ ਉੱਪਰ ਜਿਹੜਾ ਨੰਬਰ ਦਿੱਤਾ ਗਿਆ, ਤੁਸੀਂ ਫੋਨ ਲਾ ਕੇ ਸਾਡੇ ਨਾਲ ਸੰਪਰਕ ਕਰ ਸਕਦੇ ਆ ਦੋਸਤੋ। ਬਾਕੀ ਕੱਟੀ ਤੁਹਾਨੂੰ ਕਿਵੇਂ ਦੀ ਲੱਗੀ, ਬਿਊਟੀ ਵਾਈਸ, ਕਲਰ ਵਾਈਸ, ਨਸਲ ਵਾਈਸ, ਤਾਂ ਕਮੈਂਟ ਕਰਕੇ ਜਰੂਰ ਦੱਸਿਓ ਦੋਸਤੋ। ਤੁਹਾਡਾ ਆਪਣਾ ਪੇਜ ਹੈ, ਜਾਂਦੇ ਜਾਂਦੇ ਪੇਜ ਨੂੰ ਫੋਲੋ ਜਰੂਰ ਕਰਿਓ। ਧੰਨਵਾਦ ਜੀ ਸ਼ਾਰਟ ਵੀਡੀਓ ਵੇਖਣ ਦੇ ਲਈ।